ਏ ਓਏ ਓ ਚੱਲ ਪਏ ਕੰਮ।
ਅਜੇ ਡਿੱਗੀ ਜਾਣ ਕੇ ਐਕਟਿੰਗ ਐਕਟਿੰਗ।
ਸਹੁਰਿਆਂ ਤੋਂ ਖਾ ਕੇ ਆਈ ਤੇ ਹੁਣ ਇੱਥੇ ਖਾਣ ਆ ਗਿਆ। ਵੇਲਾ ਕਿੱਡਾ ਮਾੜਾ ਬੰਦਾ ਇਹ।
ਵੇਲਾ ਸੁਣ ਲਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਵੀ ਗੱਗੂ ਹੋਣੀ ਫਾਰਮ ਜੇ ਵਿੱਚ ਆ। ਗੱਗੂ ਕਿੰਨੋਂ ਟਿੱਕੇ ਲੈਣਾ? ਸ਼ਿਕਾਰ ਵੇਖਿਆ ਜਾ ਰਿਹਾ ਦੂਰੋਂ, ਸ਼ਿਕਾਰ ਦੂਰ ਖੜਾ ਵਾ। ਸ਼ਿਕਾਰ ਸ਼ਿਕਾਰ ਫੜਿਆ ਗਿਆ ਅੱਗੋਂ, ਧੂਵੇਂ 'ਚ ਹੀ ਖੜਾ ਉਦੋਂ ਦਾ। ਏ ਓਏ ਓ ਚੱਲ ਪਈ ਕੰਮ, ਉਹ ਚੱਲ ਪਈ। ਉਹ ਗੱਗੂ ਨੀ ਅੱਗੇ ਲਾ ਕੇ ਭੱਜ ਗਈ। ਉਹ ਸਰੀਰ ਹੀ ਨੀ ਵਾ ਜ਼ੋਰ ਦਿੰਦਾ ਇੰਨਾ ਕਿ ਗੁੱਸਾ ਲਾ ਕਾਮਯਾਬ ਰਵੇ। ਗੱਗੂ ਹੋਣੀ ਭੱਜ ਗਏ ਉਹਨੇ ਟਾਈਮ 'ਚ, ਵਾਣੋ ਵਾਣ ਹੋ ਗਈ। ਵਾਹ ਜੀ ਵਾਹ। ਫੇਰ ਗੱਗੂ ਨੇ ਆ ਕੇ ਕਹਿੰਦੇ ਸਾਹਮਣੇ। ਚਲੋ ਜੀ ਫੇਰ ਦੁਬਾਰਾ ਏ ਐ ਹੁਣ ਫੇਰ ਵੇਖੀ ਗੁਰਦੀਪ ਨੇ ਮਾੜਾ ਜਿਹਾ ਇੰਜਨ ਨੂੰ ਗਰਮ ਕਰਕੇ ਜ਼ੋਰ ਜਿਹਾ ਪਾਉਣਾ, ਫੇਰ ਠੰਡਾ ਹੋ ਜਾਣਾ ਇਹਦਾ ਹੀ, ਫੇਰ ਬੰਦ।
ਮੰਮੀ ਮੈਂ ਵੇਖ ਲੈ ਇਹਨੇ ਸੇਕ ਥੱਲੇ ਜੇ।
ਨਾ ਦੱਸ ਓਏ ਓਏ ਮਾਰਦੀ ਵੇਖ ਕਿਵੇਂ।
ਜੇ ਤੁਸੀਂ ਦੋਵੇਂ ਭਰਾ ਮਾੜੀ ਨੂੰ ਇੱਥੇ ਘੜੀਸ ਕੇ ਖਾ ਲਓ।
ਮਾੜੀ ਐ, ਕੌਲੀਆਂ ਕੂਲੀਆਂ ਖਿਲਾਰਤੀਆਂ ਹੀ ਪਰੇ ਉਹਨੇ। ਕਹਿੰਦੀ ਦਫਾ ਕਰ, ਕਹਿੰਦੀ ਕੌਲੀਆਂ ਬਾਅਦ ਚੋਂ ਸਹੀ। ਔਖਾ ਕੰਮ ਹੁਣ ਔਖੀ ਹੋ ਗਈ ਨਾ।
ਕੇ ਜਾਣ ਕੇ ਲੈ ਮੈਂ ਆਵੇ ਅਜੇ ਡਿੱਗੀ ਜਾਣ ਕੇ ਐਕਟਿੰਗ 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 ਬਹੁਤ ਆ, ਬਹੁਤ ਐਕਟਿੰਗ। ਮੈਂ ਡਿੱਗੂੰਗੀ ਜਾਊਗੀ, ਮੈਂ ਡਿੱਗਤਾ।
ਹਾਂ।
ਕਿੱਡੀ ਚਲਾਕ ਆ, ਕਿੱਡੀ ਚਲਾਕ ਆ, ਨਹੀਂ ਡਿੱਗਣ ਦਿੰਦਾ ਤੈਨੂੰ। ਯੋ।
ਲਓ ਜੀ, ਹਲਦੀ ਵਾਲੀ ਪੰਜੀਰੀ ਚਾਚੇ ਨੇ ਬਣਾਈ। ਚਾਚਾ ਜੀ, ਬਹੁਤ ਧੰਨਵਾਦ ਤੁਹਾਡਾ। ਆ ਮੁੱਛਾਂ ਸਹੀ ਕਰੋ।
ਹੁਣ ਜੇ ਤੁਸੀਂ 2-3 ਦਿਨਾਂ ਬਾਅਦ ਵੀ ਮੇਰੇ ਹੱਥ ਵੇਖੋਗੇ ਤੇ ਘੱਟੋ ਘੱਟ 2 ਦਿਨ ਲੱਗਣੇ।
ਤੇ ਚਾਚਾ ਮੇਰਾ ਮੂੰਹ ਜਿੰਨੀ ਮੈਂ ਖਾ ਚੱਲਾਂ ਚੋਰੀ ਚੋਰੀ ਚੱਕ ਕੇ।
ਹਾਂ, ਵਿੱਚੋਂ ਡਾਕੇ ਨਾ ਮਾਰੋ।
ਮੰਗ ਕੇ ਯਾਰ ਲੈ ਲਓ ਤੂੰ, ਚੋਰੀ ਵਾਲਾ ਕੰਮ ਗਲਤ ਆ।
ਸ਼ੈਫ ਸਾਹਿਬ ਆਪਣੇ ਉਹ ਦੋਵੇਂ ਪਾਰਲਾ ਨੇਰੀ ਲਈ ਹੁੰਦਾ ਓਏ।
ਜੀਭ ਇਹਨੂੰ ਕਹ ਜੀਭ ਕੱਢ, ਕੱਢ ਜੀਭ, ਕੱਢ ਜੀਭ।
ਜੀਭ ਕੱਢ।
ਵੇਖੀ।
ਇੱਕ ਤਾਂ ਰੰਗ ਕਾਲਾ, ਉਹ ਖੱਟੀ।
ਓਏ ਭਰਾ ਮੇਰੇ, ਐ ਨੀ ਕਿਹੜਾ ਰੰਗ ਕਾਲਾ, ਰੰਗ ਕਾਲਾ। ਰੱਬ ਨੇ ਦੋ ਰੰਗ ਦੇ, ਚਿੱਟਾ ਤੇ ਗੋਰਾ। ਬੰਦਾ ਦਿਲ ਸਾਫ ਹੋਣਾ ਚਾਹੀਦਾ। ਰੰਗਾਂ 'ਚ ਕੀ ਰੱਖਿਆ ਫਿਰ ਕੀ ਰੰਗ ਕਾਲਾ ਤੇ?
ਰੰਗ ਦੋ ਨਹੀਂ ਹੁੰਦੇ, ਕਾਲਾ ਸ਼ਾਹ ਕਾਲਾ।
ਬਈ ਬੰਦਾ ਦਿਲ ਸਾਫ਼ ਹੋਣਾ ਚਾਹੀਦਾ ਨਾ, ਸਹੀ ਦੱਸੀ।
ਦੰਦ ਕਿੰਨੇ ਤਰ੍ਹਾਂ ਦੇ ਹੁੰਦੇ, ਬਿਰਲੇ ਵੀ ਹੁੰਦੇ ਨਾ, ਵਿਖਾਓ।
ਉਹ ਸੱਚ ਮੈਨੂੰ ਕੱਲ ਕੰਪਲੀਮੈਂਟ ਮਿਲਿਆ ਦੰਦਾਂ ਤੇ, ਕਹਿੰਦੇ ਦੰਦ
ਦੰਦ ਕਹਿੰਦੇ ਨਵੇਂ ਲਵਾ ਲਓ ਦੰਦ। ਉਹਨੇ ਐ ਕਹਿੰਦੇ ਦੰਦ
ਏ
ਉਹਦਾ ਜ਼ਬਾਨ ਵੀ ਵਿਖਾ ਲਾ, ਹਲਦੀ ਆ ਨੰਬਰ 1।
ਉਹ ਦੇ ਜਾ ਦੋ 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 ਕੁ ਚਮਚੇ ਦੇ ਜਾ।
ਯਾਰਾ।
ਓਏ ਐਡਾ ਮਾੜਾ ਬੰਦਾ ਯਾਰ, ਐਡਾ ਮਾੜਾ ਨੀਤ ਵਾਲਾ ਬੰਦਾ ਵੇਖੀ। ਨਹੀਂ ਚਾ ਕੌਲੀ ਚ ਪਾ ਦੇਗਾ ਯਾਰ ਥੋੜੀ। ਓ ਲੈ ਓਏ, ਉਹ ਮਾੜਾ ਕਿੱਡਾ ਯਾਰ ਬੰਦਾ ਦੱਸ।
ਸਾਨੂੰ ਦੇਣੀ, ਚਾਚੇ ਨੂੰ ਦੇ।
ਉਹੀ ਅੱਗੇ ਨੂੰ ਚਾਚੇ ਨੇ ਉਥੇ ਮਾਰਿਆ। ਤੇਰਾ ਬੰਦੇ ਦੀ ਨੀਤ ਮਾੜੀ ਹੁੰਦੀ, ਇਹਨਾਂ ਨੂੰ ਖਾਦਾ ਵੀ ਨਹੀਂ ਗਿਆ। ਉਹ ਤੇਰਾ ਮੈਂ ਕਿਤੇ ਕੋਲ ਲੈ ਕੇ ਆਇਆ ਮਾੜਾ ਮੋਟਾ ਦੋ ਚਮਚੇ। ਯਾਰ ਐਡਾ ਬੇਸ਼ਰਮ ਬੰਦਾ।
ਮੇਰੇ ਨਾਲ ਤੋੜਨਾ ਚਾਹੁੰਦਾ ਏ। ਹਾਂ ਵੀ ਮੁੰਡਿਆ, ਤੰਦੂਰ ਵਾਲਿਆ ਕਿਵੇਂ, ਠੀਕ ਏ? ਵਧੀਆ ਵਧੀਆ। ਚੱਕੋ ਵੀ ਅੱਜ ਰੈਸਪੀ ਘੈਂਟ ਰੈਸਪੀ ਬਣਨੀ ਹੈ ਚਾਚਾ, ਠੀਕ ਹੈ?
ਤੰਦੂਰ ਆ ਕੇ ਸੰਪਰਕ ਕਰਾ ਦੇਣਾ, ਮੈਨੂੰ ਕੰਮ ਦਵਾ ਦੇਣਾ ਵਧੀਆ।
ਕੰਮ ਦਵਾ ਦੇ, ਕੋਈ ਚੱਕਰ ਨਹੀਂ, ਪਹਿਲਾਂ ਸਾਡਾ ਕੰਮ ਇਹ ਵਧੀਆ ਹੁੰਦਾ ਵਾ।
ਚਾਚਾ ਰਹਿ ਜਾਣਾ ਆਹੀ।
ਲੈ ਓਏ ਹੁਣ ਵੇਲਾ, ਹੁਣ ਮੈਂ ਨਾ ਜਸਪਾਲ ਲਈ ਆਉਣ ਹੀ ਨਾ ਹੈ ਕਿ ਨਹੀਂ?
ਨਹੀਂ ਆ।
ਆਉਣਾ ਨਹੀਂ ਉਹਨਾਂ ਨੇ।
ਕੰਮ ਡਨ ਕਰ ਲਿਆ, ਹੁਣ ਆ ਕੇ ਨੀਤ ਪਾਉਣੀ ਨਾ ਜਦੋਂ ਜਸਪਾਲ ਦਾ ਖਾਂਦਾ ਨਹੀਂ।
ਉਹ ਹੱਥ ਲੜ ਗਿਆ ਉਹਦਾ।
ਇੱਥੇ ਸੇਕਾ ਜ਼ਿਆਦਾ ਹੀ ਇੱਥੇ।
ਮੈਂ ਤੈਨੂੰ ਕਿਹਾ ਮੈਂ ਵਿਹਲਾ ਲੱਗਾ ਹੀ ਇੱਕ ਮੇਰੇ ਆ ਪੂਰਾ।
ਕਦਾ ਲੋ ਗਲਾਸ ਪਹਿਲਾਂ।
ਹੂੰ, ਉਹ ਵੀ ਔਖਾ ਹੀ ਬੋਲਣ ਲੱਗਾ ਤਾਂ ਖੱਚ ਜਾਣਾ ਹੋਵੇ ਤੇ।
ਬਸ ਪੁੱਤ।
ਆ ਗਿਆ ਖਾਨ ਸੂਰਾ ਨਾ ਹੋਵੇ ਤੇ ਹੈ। ਉਹੀ ਤਾਂ ਗੱਲ ਆ, ਪਹਿਲਾਂ ਉਥੋਂ ਸਹੁਰਿਆਂ ਤੋਂ ਖਾ ਕੇ ਆਈ ਤੇ ਹੁਣ ਇੱਥੇ ਖਾਣ ਆ ਗਿਆ। ਵੇਲਾ ਕਿੱਡਾ ਮਾੜਾ ਬੰਦਾ ਇਹ।
ਆ ਜਾਣਾ, ਇਹਨੂੰ ਜਾ ਸਕਦੇ ਤੈਨੂੰ ਭਰਾਵਾ।
ਪਹਿਲਾਂ ਪਹਿਲਾਂ ਦੋ ਤਿੰਨ ਦਿਨ ਇਹਦੀ ਬੜੀ ਇੱਜ਼ਤ ਹੋਈ ਸਹੁਰਿਆਂ ਤੇ, ਹੁਣ ਤੈਨੂੰ ਛਿੱਤਰ ਮਾਰਦੇ ਆਵੇ ਵਾਲ ਵੂਲ ਜੇ ਉਵੇਂ ਹੀ।
ਦੱਸ।
ਦਿਨੋਂ ਦਿਨ ਕਾਲਾ ਹੀ ਹੋਈ ਜਾਂਦਾ ਵਾ।
ਵਿਆਹ ਤੇ ਗਿਆ ਸੀ ਮੁੰਡੇ ਵਾਲਿਆਂ ਦੇ ਪਾਸੋਂ, ਉਹਨਾਂ ਨੇ ਡੱਬਾ ਵੱਖਰਾ ਦਿੱਤਾ, ਕੁੜੀ ਵਾਲਿਆਂ ਨੇ ਖੁਸ਼ ਹੋ ਕੇ ਦੇਤਾ ਡੱਬਾ, ਕਹਿੰਦਾ
ਪ੍ਰਾਹੁਣਾ ਆਇਆ।
ਆ ਇੰਨੀ ਇੱਜ਼ਤ। ਜਾ ਡੱਬੇ ਲੈ ਗਿਆ, ਡੱਬੇ ਲੈ ਗਿਆ, ਲਿਆ ਡੱਬਾ, ਲਿਆ ਡੱਬਾ, ਡੱਬਾ ਲੈ ਗਿਆ।
ਪਿੰਡ ਤੇ ਲੋਟ ਨਹੀਂ ਆਉਣਾ ਜੇ ਰੁੱਸ ਗਿਆ ਪ੍ਰਾਹੁਣਾ।
ਐਹੈਂ
ਤੂੰ ਕਿਹੜਾ ਖਾਣੇ ਲੱਡੂ?
ਖਾਊਗਾ ਜਿੱਡਾ ਢਿੱਡ ਕੱਢਿਆ। ਇਹਦੀ ਜੀਭ ਕਢਾ ਕੇ ਵੇਖੀ, ਮੋਟੇ ਦੀ ਜੀਭ ਕਢਾ ਕੇ ਵੇਖੀ, ਕੱਢੀ ਜੀਭ।
10 ਰੰਗ ਜੀ ਤੇ ਲੱਗੇ।
ਉਹੀ ਬੁਰਚ ਕੀ ਤੈਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ, ਉਹ ਤਾਂ ਮਾਰਦੇ ਨਹੀਂ ਦੰਦਾਂ ਤੇ ਮਾਂ ਦਾ ਪੁੱਤ ਹੈ।
ਦੰਦਾਂ ਤੇ ਕਰੀ ਦੀ।
ਓਏ ਆ ਦੂਜਾ ਮਾਰੀ ਦੰਦਾ ਜਿਹੜੀ ਜੀਭ ਤੇ ਮਾਰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।